ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ potash ਬਾਰੇ। Potash ਹੈ ਜਿਹੜਾ ਉਹ ਦੋ ਤਰ੍ਹਾਂ ਦਾ ਆਉਂਦਾ ਗਾ, ਇੱਕ ਤਾਂ muriate of potash ਜਿਹਨੂੰ ਆਪਾਂ MOP ਕਹਿੰਦੇ ਹੈਗੇ, ਇੱਕ sulfate of potash ਜਿਹਨੂੰ ਆਪਾਂ SOP ਕਹਿੰਦੇ ਹੈਗੇ। ਇੱਕ ਇਹ ਕਿਹਾ ਜਾਂਦਾ ਵੀ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਨੇਗੀਆਂ ਉਹਦੇ ਵਿੱਚ potash ਦੀ ਬਹੁਤਾਂਤ ਹੈਗੀ। ਫਿਰ ਆਪਾਂ potash ਕਿਉਂ ਵਰਤ ਰਹੇ ਹਾਂ ਜਦ ਜ਼ਮੀਨਾਂ ਦੇ ਵਿੱਚ potash ਦੀ ਬਹੁਤਾਂਤ ਹੈ? ਅਸੀਂ ਨੇ ਇੱਕ ਅਨੁਭਵ ਕੀਤਾ ਗਾ ਵੀ ਜਿਹੜੀਆਂ ਡਾਕਰ ਜ਼ਮੀਨਾਂ ਨੇਗੀਆਂ, ਡਾਕਰ ਜ਼ਮੀਨਾਂ ਦੇ ਵਿੱਚ potash ਦੀ ਮਾਤਰਾ ਜ਼ਿਆਦਾ ਹੈਗੀ ਕੰਪੈਰੀਜ਼ਨ ਟੂ ਰੇਤਲੀਆਂ ਜ਼ਮੀਨਾਂ ਦੇ। ਜਿਨ੍ਹਾਂ ਲਵੇ ਡਾਕਰ ਜ਼ਮੀਨਾਂ ਹੋਣਗੀਆਂ ਉਹਨਾਂ ਨੇ ਇੱਕ ਗੱਲ ਨੋਟ ਕਰੀ ਹੋਣੀ ਵੀ ਜਦੋਂ ਆਪਾਂ ਜੀਰੀ ਨੂੰ, ਝੋਨੇ ਨੂੰ ਟਰਾਂਸਪਲਾਂਟ ਕਰ ਦਿਆਂਗੇ, ਇੱਥੇ ਆਪਾਂ ਜੀਰੀ ਦੀ ਗੱਲ ਕਰ ਰਹੇ ਹਾਂਗੇ, ਵੀ ਜਦੋਂ ਆਪਾਂ ਝੋਨੇ ਨੂੰ ਜਾਂ ਜੀਰੀ ਨੂੰ ਟਰਾਂਸਪਲਾਂਟ ਕਰ ਦਿਆਂਗੇ ਤਾਂ ਉਹਦੇ ਵਿੱਚ ਟਰਾਂਸਪਲਾਂਟ ਤੋਂ ਬਾਅਦ ਫਸਲ ਹੈ ਜਿਹੜੀ ਹੌਲੀ ਹੌਲੀ ਵੱਧਦੀ ਆ, ਲਗਭਗ ਹਰੇਕ ਫਸਲ ਉਹਦੇ ਵਿੱਚ ਹੌਲੀ ਹੌਲੀ ਗਰੋਥ ਕਰਦੀ ਹੈਗੀ। ਵੀ ਉਹਦਾ ਕੀ ਕਾਰਨ ਹੈਗਾ? ਉਹਦਾ ਇਹ ਕਾਰਨ ਹੈ ਵੀ ਉਹਦੇ ਵਿੱਚ ਜਿਹੜਾ potash ਦਾ ਲੈਵਲ ਹੈ ਉਹ ਹਾਈ ਹੈਗਾ, ਇਸ ਕਰਕੇ ਉਹ ਨਾਈਟ੍ਰੋਜਨ ਦੇ ਲੈਵਲ ਨੂੰ ਦੱਬ ਕੇ ਰੱਖਦਾ ਹੈ। ਡਾਕਰ ਜ਼ਮੀਨ ਦੇ ਵਿੱਚ ਇਸੇ ਕਰਕੇ ਫਸਲ ਹੈ ਜਿਹੜੀ ਉਹ ਹੌਲੀ ਹੌਲੀ ਗਰੋਥ ਕਰਦੀ ਹੈਗੀ potash ਦੀ ਬਹੁਤਾਂਤ ਹੋਣ ਕਾਰਨ। ਹੁਣ ਆ ਗਈਆਂ ਰੇਤਲੀਆਂ ਜ਼ਮੀਨਾਂ। ਜਿਨ੍ਹਾਂ ਲਵੇ ਰੇਤਲੀਆਂ ਜ਼ਮੀਨਾਂ ਹੋਣਗੀਆਂ ਉਹ ਜਦੋਂ urea ਦੀ ਐਪਲੀਕੇਸ਼ਨ ਕਰਦੇ ਨੇ ਤਾਂ ਜਿਹੜੀ ਫਸਲ ਹੈਗੀ ਉਹ ਬਹੁਤ ਤੇਜ਼ੀ ਨਾਲ ਗਰੋਥ ਕਰਦੀ ਹੈਗੀ। ਇਹ ਰੇਤਲੀਆਂ ਜ਼ਮੀਨਾਂ ਵਾਲਿਆਂ ਨੂੰ ਪਤਾ ਹੋਊਗਾ, ਜਦੋਂ ਰੇਤਲੀ ਜ਼ਮੀਨ ਦੇ ਵਿੱਚ ਉਹ ਨਾਈਟ੍ਰੋਜਨ ਦੀ urea ਦੀ ਐਪਲੀਕੇਸ਼ਨ ਕਰਦੇ ਨੇਗੇ ਤਾਂ ਫਸਲ ਹੈ ਤੇਜ਼ੀ ਨਾਲ ਗਰੋਥ ਕਰਦੀ ਹੈਗੀ। ਤਾਂ ਇਹਦਾ ਕੀ ਕਾਰਨ ਹੈ? ਕਿਉਂਕਿ ਉਹਦੇ ਵਿੱਚ ਜਿਹੜਾ potash ਦਾ ਲੈਵਲ ਹੈਗਾ ਉਹ ਘੱਟ ਹੈਗਾ, ਇਸ ਕਰਕੇ ਉਹ urea ਉੱਥੇ ਜਿਹੜਾ ਉਹ ਵੱਧ ਰਿਜ਼ਲਟ ਦਿਖਾਉਂਦਾ ਹੈਗਾ। ਕਿਉਂਕਿ ਡਾਕਰ ਜ਼ਮੀਨ ਦੇ ਵਿੱਚ ਜਿਹੜਾ potash ਜ਼ਿਆਦਾ ਹੋਣ ਕਰਕੇ ਨਾਈਟ੍ਰੋਜਨ ਨੂੰ ਦੱਬ ਲੈਂਦਾ ਹੈਗਾ, ਇਹਦੇ ਵਿੱਚ potash ਦਾ ਲੈਵਲ ਘੱਟ ਹੋਣ ਕਰਕੇ ਉਹ ਨਾਈਟ੍ਰੋਜਨ ਨੂੰ ਉਨਾ ਦੱਬ ਨਹੀਂ ਪਾਉਂਦਾ ਜਿੰਨਾ ਉਹ ਡਾਕਰ ਜ਼ਮੀਨ ਦੇ ਵਿੱਚ ਉਹ ਕਰਦਾ। ਫਿਰ ਹੁਣ ਆਪਾਂ ਨੂੰ ਮਤਲਬ ਜ਼ਿਆਦਾ ਜਿਹੜੀਆਂ ਡਾਕਰ ਜ਼ਮੀਨਾਂ ਨੇਗੀਆਂ ਉਹਨਾਂ ਦੇ ਵਿੱਚ ਤਾਂ ਆਪਾਂ ਨੂੰ ਇਹਦੀ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਤੇ ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇਗੀਆਂ ਉਹਦੇ ਵਿੱਚ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂਗੇ। ਇੱਕ ਤੁਸੀਂ ਹੋਰ ਗੱਲ ਨੋਟ ਕਰੀ ਹੋਣੀ ਵੀ ਜਿਹੜੀਆਂ ਡਾਕਰ ਜ਼ਮੀਨਾਂ ਨੇਗੀਆਂ ਉਹਨਾਂ ਦੇ ਵਿੱਚ ਲੋਕ ਨੇ ਜਿਹੜੇ urea ਜ਼ਿਆਦਾ ਵਰਤਦੇ ਨੇਗੇ, ਫਾਰਮਰ ਨੇਗੇ urea ਜ਼ਿਆਦਾ ਵਰਤਦੇ ਨੇਗੇ। ਨਾਈਟ੍ਰੋਜਨ ਜਿਹੜੀਆਂ ਆਪਣੀਆਂ ਰੇਤਲੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚ ਨਾਈਟ੍ਰੋਜਨ ਘੱਟ ਲੱਗਦਾ ਹੈਗਾ। ਇੱਕ ਜੇ ਬਾਈ ਚਾਂਸ ਕਿਸੇ ਏਰੀਏ ਦੇ ਵਿੱਚ ਮੰਨ ਲਓ ਡਾਕਰ ਜ਼ਮੀਨ ਦੇ ਵਿੱਚ ਘਾਟ ਆਉਂਦੀ ਹੈਗੀ potash ਦੀ, ਤਾਂ ਆਪਾਂ ਨੇ ਉੱਥੇ muriate of potash ਨਹੀਂ ਵਰਤਣਾ। ਜਿੱਥੇ ਕਿਤੇ ਵੀ ਡਾਕਰ ਜ਼ਮੀਨ ਦੇ ਵਿੱਚ ਮੰਨ ਲਓ ਸਾਡੇ ਤਾਂ ਉਰੇ ਏਰੀਏ ਦੇ ਵਿੱਚ ਮੰਨ ਲਾ ਸਾਡੇ ਧਿਆਨ ਦੇ ਵਿੱਚ ਤਾਂ ਹਾਲੇ ਤੱਕ ਡਾਕਰ ਜ਼ਮੀਨ ਦੇ ਵਿੱਚ potash ਦੀ ਕੋਈ ਘਾਟ ਨਹੀਂ ਹੈਗੀ, ਪਰ ਜਿੱਥੇ ਕਿਤੇ ਮੰਨ ਲਓ ਡਾਕਰ ਜ਼ਮੀਨ ਦੇ ਵਿੱਚ ਘਾਟ ਕਿਤੇ ਦੇਖਣ ਨੂੰ ਮਿਲਦੀ ਹੈਗੀ ਤਾਂ ਤੁਸੀਂ muriate of potash ਨਹੀਂ ਵਰਤਣਾ, ਉੱਥੇ ਆਪਾਂ ਨੇ sulfate of potash ਵਰਤਣਾ। ਫਿਰ ਆਪਾਂ ਨੂੰ ਉੱਥੇ muriate of potash ਕਿਉਂ ਨਹੀਂ ਵਰਤਣਾ ਹੈਗਾ? ਕਿਉਂਕਿ muriate of potash ਦੇ ਵਿੱਚ ਕੀ ਹੈਗਾ, ਉਹਦੇ ਵਿੱਚ ਇੱਕ 60% potash ਹੁੰਦਾ ਤੇ ਇੱਕ ਉਹਦੇ ਵਿੱਚ ਕਲੋਰਾਈਡ ਵੀ ਹੁੰਦਾ ਹੈਗਾ। ਜਿਹੜਾ ਕਲੋਰਾਈਡ ਹੈਗਾ ਇਹ ਆਪਣਾ ਉੱਥੇ ਨੁਕਸਾਨ ਕਰਦਾ ਹੈਗਾ।
ਕਲੋਰਾਈਡ ਇਕੱਲਾ ਕੋਈ ਨਹੀਂ ਨੁਕਸਾਨ ਕਰਦਾ ਹੈਗਾ। ਜਦੋਂ ਉਹ ਜਿਹੜਾ ਕਲੋਰਾਈਡ ਹੈਗਾ, ਜਦੋਂ ਉਹ ਸੋਡੀਅਮ ਨਾਲ ਮਿਲ ਜਾਂਦਾ ਹੈਗਾ, ਤਾਂ ਸੋਡੀਅਮ ਕਲੋਰਾਈਡ ਬਣ ਜਾਂਦਾ ਹੈਗਾ, ਜਿਹੜਾ ਕਿ ਇੱਕ ਨਮਕ ਹੈਗਾ। ਫਿਰ ਆਪਣਾ ਸੋਡੀਅਮ ਕਲੋਰਾਈਡ ਆ ਜਿਹੜਾ, ਉਹ ਨੁਕਸਾਨ ਕਰਦਾ ਹੈਗਾ, ਕਿਉਂਕਿ ਜਿਹੜੀ ਆਪਣੀਆਂ ਡਾਕਰ ਜ਼ਮੀਨਾਂ ਹੁੰਦੀਆਂ ਨੇ, ਉਹਨਾਂ ਦੀ ਪਾਣੀ ਦੀ ਜਿਹੜੀ ਸੋਖਣ ਦੀ ਸਮਰੱਥਾ ਘੱਟ ਹੁੰਦੀ ਹੈਗੀ, ਉਹਦੇ ਵਿੱਚ ਪਾਣੀ ਥੱਲੇ ਲੀਚ ਘੱਟ ਕਰਦਾ ਹੈਗਾ ਕੰਪੈਰੀਜ਼ਨ ਟੂ ਰੇਤਲੀਆਂ ਜ਼ਮੀਨਾਂ ਦੇ। ਇਸ ਕਰਕੇ ਜਦੋਂ ਆਪਾਂ ਉਹਦੇ ਵਿੱਚ muriate of potash ਪਾ ਦਿੰਦੇ ਹੈਗੇ, ਤਾਂ ਜਿਹੜਾ ਉਹ ਕਲੋਰਾਈਡ ਹੈਗਾ, ਉਹ ਜ਼ਮੀਨ ਦੇ ਨੀਚੇ ਨਹੀਂ ਜਾ ਪਾਉਂਦਾ। ਇਸ ਕਰਕੇ ਉਹ ਸੋਡੀਅਮ ਨਾਲ ਨਾਲ ਮਿਲ ਕੇ ਆਪਣਾ ਨੁਕਸਾਨ ਵੀ ਕਰਦਾ ਹੈਗਾ। ਆਪਾਂ ਨੇ ਜਿਹੜਾ ਮਤਲਬ ਡਾਕਰ ਜ਼ਮੀਨਾਂ ਦੇ ਉਹਦੇ ਵਿੱਚ ਆਪਾਂ ਨੇ SOP ਪਾਉਣਾ ਗਾ, ਉਹਦੇ ਵਿੱਚ ਕਲੋਰਾਈਡ ਦੀ ਮਾਤਰਾ ਨਹੀਂ ਹੁੰਦੀ ਹੈਗੀ, ਕਿਉਂਕਿ ਉਹਦੇ ਵਿੱਚੋਂ ਕਲੋਰਾਈਡ ਖਤਮ ਕਰਿਆ ਹੁੰਦਾ ਹੈਗਾ। ਇਸ ਕਰਕੇ ਉਹ ਡਾਕਰ ਜ਼ਮੀਨਾਂ ਵਾਸਤੇ ਬਣਾਇਆ ਹੋਇਆ, ਜਿਨ੍ਹਾਂ ਦੀ ਮਤਲਬ ਪਾਣੀ ਸੋਕਣ ਦੀ ਸਮਰੱਥਾ ਘੱਟ ਹੈਗੀ। ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਆਪਾਂ muriate of potash ਪਾ ਸਕਦੇ ਹਾਂਗੇ, ਕਿਉਂਕਿ ਉਹਦੇ ਵਿੱਚ ਪਾਣੀ ਸੋਖਣ ਦੀ ਸਮਰੱਥਾ ਵੱਧ ਹੁੰਦੀ ਹੈ। ਜਦੋਂ ਆਪਾਂ ਉਹਦੇ ਵਿੱਚ muriate of potash ਪਾਉਂਦੇ ਹੈਗੇ, ਜਿਹੜਾ potash ਆ ਉਹ ਫਸਲ ਨੂੰ ਮਿਲ ਜਾਂਦਾ ਗਾ, ਜਿਹੜਾ ਕਲੋਰਾਈਡ ਹੈਗਾ ਉਹ ਪਾਣੀ ਨਾਲ ਥੱਲੇ ਲੀਚ ਕਰ ਜਾਂਦਾ ਗਾ, ਕਿਉਂਕਿ ਉਹਦੀ ਲੀਚਿੰਗ ਦੀ ਜਿਹੜੀ ਲੀਚਿੰਗ ਉਹਦੇ ਵਿੱਚ ਵੱਧ ਹੁੰਦੀ ਹੈਗੀ, ਪਾਣੀ ਸੋਖਣ ਦੀ ਸਮਰੱਥਾ ਵੱਧ ਹੁੰਦੀ ਹੈਗੀ। ਇਸ ਕਰਕੇ ਕੁਝ ਫਾਰਮਰ ਸਾਨੂੰ ਮਤਲਬ ਆਪਦੇ ਰਿਲੇਸ਼ਨ ਦੇ ਵਿੱਚ ਇਹੋ ਜਿਹੇ ਮਿਲਦੇ ਨੇਗੇ, ਜਿਨ੍ਹਾਂ ਲਵੇ ਡਾਕਰ ਜ਼ਮੀਨਾਂ ਨੇ, ਉਹ ਕਹਿੰਦੇ ਨੇ ਵੀ ਅਸੀਂ ਨੇ potash ਕਦੇ ਜ਼ਮੀਨ ਦੇ ਵਿੱਚ ਪਾਈ ਨਹੀਂ ਹੈਗਾ, ਵੀ ਸਾਡੀਆਂ ਤਾਂ ਵੀ ਫਸਲਾਂ, ਸਾਡਾ ਝਾੜ ਤਾਂ ਵੀ ਵਧੀਆ ਹੁੰਦਾ ਹੈਗਾ। ਉਹਦਾ ਇਹੀ ਕਾਰਨ ਹੈ ਵੀ ਜਿਹੜੀ ਡਾਕਰ ਜ਼ਮੀਨ ਹੈਗੀ, ਉਹਦੇ ਵਿੱਚ potash ਦੀ ਬਹੁਤਾਂਤ ਹੈਗੀ। ਜੇ ਤੁਸੀਂ ਡਾਕਰ ਜ਼ਮੀਨ ਦੇ ਵਿੱਚ potash ਦੀ ਘਾਟ ਕੋਈ ਨਹੀਂ ਹੈਗੀ, ਤਾਂ ਵੀ ਤੁਸੀਂ ਉਹਦੇ ਵਿੱਚ potash ਪਾ ਰਹੇ ਹੋਗੇ, ਤਾਂ ਜਿਹੜੀ ਉਹ ਨਾਈਟ੍ਰੋਜਨ ਉਹਦੇ ਵਿੱਚ ਹੋਰ ਵੀ ਜ਼ਿਆਦਾ ਲੱਗੂਗਾ ਡਾਕਰ ਜ਼ਮੀਨ ਦੇ ਵਿੱਚ, ਕਿਉਂਕਿ ਉਹ ਹੋਰ ਵੀ ਜ਼ਿਆਦਾ ਫਿਰ ਨਾਈਟ੍ਰੋਜਨ ਦੇ ਲੈਵਲ ਨੂੰ ਦੱਬ ਲੂਗੀ। ਇਹੀ ਸੀਗਾ ਵੀ ਇਹਦੇ ਵਿੱਚ ਆਪਾਂ ਨੇ ਆਪਦੇ ਜਿਹੜਾ ਵੀ ਆਪਣੇ potash ਪਾਉਣਾ ਗਾ, ਆਪਦੀ ਜ਼ਮੀਨ ਨੂੰ ਦੇਖ ਕੇ ਪਾਉਣਾ ਗਾ। ਇਹ ਜਿਹੜਾ potash ਹੈਗਾ, ਇਹ ਇੱਕ ਐਵੇਂ ਨਹੀਂ ਹੈਗਾ ਵੀ ਇਹ ਕੋਈ ਆਪਣੀ ਫਸਲ ਦੀ ਗਰੋਥ ਕਰੂਗਾ, ਤੇਜ਼ੀ ਨਾਲ ਗਰੋਥ ਨੂੰ ਕਰੂਗਾ। ਇਹ ਗਰੋਥ ਨੂੰ ਦੱਬ ਕੇ ਰੱਖਦਾ ਗਾ, ਪਰ ਫਸਲ ਦੇ ਵਿੱਚ ਮਜ਼ਬੂਤੀ ਜ਼ਰੂਰ ਲਿਆ ਕੇ ਰੱਖੂਗਾ, ਕਿਉਂਕਿ ਫਸਲ ਦੇ ਵਿੱਚ ਜ਼ਿਆਦਾ ਨਾਜ਼ੁਕਪਣ ਨਹੀਂ ਆਊਗਾ ਇਹਦੇ ਨਾਲ। ਜਿਹੜਾ ਇਹ ਨਾਈਟ੍ਰੋਜਨ ਦੇ ਬਿਲਕੁਲ ਉਲਟ ਚੱਲਦਾ। ਜਿਹੜਾ ਨਾਈਟ੍ਰੋਜਨ ਹੈ, ਉਹ ਫਸਲ ਦੇ ਵਿੱਚ ਕੋਮਲਤਾ ਨੂੰ ਲਿਆਉਂਦਾ ਗਾ, ਜ਼ਿਆਦਾਤਰ ਜ਼ਿਆਦਾ ਕੋਮਲ ਕਰ ਦਿੰਦਾ ਫਸਲ ਨੂੰ, ਪਰ ਜਿਹੜਾ potash ਹੈ ਉਹ ਫਸਲ ਦੇ ਜ਼ਿਆਦਾ ਕੋਮਲਤਾ ਨੂੰ ਘਟਾਉਂਦਾ ਗਾ, ਨਾਜ਼ੁਕਪਣ ਨੂੰ ਜ਼ਿਆਦਾ ਘਟਾਉਂਦਾ ਗਾ ਤੇ ਉਹਦੇ ਵਿੱਚ ਮਜ਼ਬੂਤੀ ਲਿਆਉਂਦਾ ਗਾ। ਬਸ ਇਹੀ ਤੀ ਵੀ ਜਿਹੜੇ ਲਵੇ ਤੁਹਾਡੇ ਲਵੇ ਡਾਕਰ ਜ਼ਮੀਨਾਂ ਨੇ, ਉਹ potash ਨੂੰ ਆਪਦਾ ਦੇਖ ਕੇ ਪਾਉਣਾ। ਲਗਭਗ ਉਹਨਾਂ ਨੂੰ ਉਹਦੇ ਵਿੱਚ potash ਵਰਤਣ ਦੀ ਲੋੜ ਹੀ ਨਹੀਂ ਹੈਗੀ ਡਾਕਰ ਜ਼ਮੀਨਾਂ ਦੇ ਵਿੱਚ। ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇਗੀਆਂ, ਰੇਤਲੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਮਤਲਬ potash ਨੂੰ ਵਰਤ ਸਕਦੇ ਹੋਗੇ, ਕਿਉਂਕਿ ਉਹਦੇ ਵਿੱਚ ਜਿਹੜੀਆਂ ਆਪਣੀਆਂ ਰੇਤਲੀ ਜ਼ਮੀਨਾਂ ਦੇ ਵਿੱਚ, ਜਿਨ੍ਹਾਂ ਲਵੇ ਰੇਤਲੀਆਂ ਜ਼ਮੀਨਾਂ ਹੋਣਗੀਆਂ, ਜਦੋਂ ਉਹ urea ਦੀ ਐਪਲੀਕੇਸ਼ਨ ਕਰਦੇ ਨੇ, ਤਾਂ ਉਹਦੇ ਵਿੱਚ ਜਿਹੜੀ ਫਸਲ ਹੈ ਬਹੁਤ ਤੇਜ਼ੀ ਨਾਲ ਗਰੋਥ ਕਰਦੀ ਹੈ। ਉਹ ਇਸੇ ਕਰਕੇ ਕਰਦੀ ਹੈ ਕਿ ਉਹਦੇ ਵਿੱਚ potash ਦਾ ਲੈਵਲ ਘੱਟ ਹੈਗਾ ਡਾਕਰ ਜ਼ਮੀਨ ਦੇ ਕੰਪੈਰੀਜ਼ਨ।
ਇੱਕ ਹੋਰ ਹੈਗਾ, ਜਿਹੜਾ ਡਾਕਰ ਜ਼ਮੀਨ ਹੈਗੀ, ਉਹਦੇ ਵਿੱਚ ਇਸੇ ਕਰਕੇ urea ਜਿਹੜਾ ਵੱਧ ਲੱਗਦਾ ਹੈਗਾ। ਡਾਕਰ ਜ਼ਮੀਨ ਦੇ ਵਿੱਚ urea ਵੱਧ ਲੱਗਦਾ ਤੇ ਜਿਹੜੇ ਆਪਣੀਆਂ ਰੇਤਲੀਆਂ ਜ਼ਮੀਨਾਂ ਵਾਲੇ ਨੇਗੇ, ਉਹਨਾਂ ਦੇ ਵਿੱਚ ਆਪਾਂ urea ਘੱਟ ਪਾ ਕੇ ਸਰ ਸਕਦੇ ਹੈਗੇ। ਕਿਉਂਕਿ ਜਿਹੜੀਆਂ ਇਹ ਮੰਨ ਲਓ ਆਪਾਂ ਨੂੰ ਇੱਕ ਹੋਰ ਹੈ ਜਿਹੜਾ ਨਾਈਟ੍ਰੋਜਨ ਹੈਗਾ, ਇਹ ਆਪਾਂ ਨੂੰ ਬਾਰਿਸ਼ ਦੇ ਪਾਣੀ ਤੋਂ ਵੀ ਮਿਲਦਾ ਹੈਗਾ। ਜਿਹੜੀਆਂ ਡਾਕਰ ਜ਼ਮੀਨਾਂ ਨੇਗੀਆਂ, ਉਹਨਾਂ ਦੇ ਵਿੱਚ ਜੇ ਬਾਅਦ ਚ ਬਹੁਤ ਜ਼ਿਆਦਾ ਬਾਰਿਸ਼ਾਂ ਪੈ ਜਾਂਦੀਆਂ ਨੇ, ਤਾਂ ਵੀ ਫਸਲ ਹੈ ਜਿਹੜੀ ਉਹ ਜ਼ਿਆਦਾ ਗਰੋਥ ਨਹੀਂ ਕਰ ਪਾਉਂਦੀ, ਕਿਉਂਕਿ ਉਹਦੇ ਵਿੱਚ potash ਦੀ ਮਾਤਰਾ ਜ਼ਿਆਦਾ ਹੈਗੀ। ਜਿਹੜੀਆਂ ਆਪਣੀਆਂ ਰੇਤਲੀਆਂ ਜ਼ਮੀਨਾਂ ਨੇਗੀਆਂ, ਉਹ ਜੇ ਅੱਗੇ ਜਾ ਕੇ ਬਾਰਿਸ਼ਾਂ ਪੈਣ ਲੱਗ ਜਾਂਦੀਆਂ ਨੇਗੀਆਂ, ਤਾਂ ਉਹਦੇ ਵਿੱਚ ਜਿਹੜੀਆਂ ਰੇਤਲੀਆਂ ਜ਼ਮੀਨਾਂ ਦੇ ਵਿੱਚ ਉਹ ਹੈਗੀ ਫਸਲ ਹੈ, ਉਹ ਓਵਰ ਗਰੋਥ ਕਰ ਜਾਂਦੀ ਹੈਗੀ। ਇਸ ਕਰਕੇ ਉਹ ਫਸਲਾਂ ਡਿੱਗ ਜਾਂਦੀਆਂ ਨੇ ਰੇਤਲੇ ਵਾਹਣ ਦੇ ਵਿੱਚ। ਤੇ ਇਹੀ ਧਿਆਨ ਰੱਖਣਾ ਗਾ ਵੀ ਆਪਾਂ ਨੇ ਜਿੱਥੇ muriate of potash ਦੀ ਜਿੱਥੇ ਆਪਾਂ ਨੂੰ ਲੋੜ ਆਪਾਂ ਉੱਥੇ ਪਾਈਏ, ਆਪਾਂ ਨੂੰ ਫਾਲਤੂ ਖਰਚਾ ਇਹਦੇ ਵਿੱਚ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹੀ ਤੁਹਾਡੇ ਨਾਲ ਜਾਣਕਾਰੀ ਤੇ ਜਿਹੜੀ ਸਾਂਝੀ ਕਰਨੀ ਸੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਜਿਹੜੀ ਜਾਣਕਾਰੀ ਆ ਹੋਰ ਫਾਰਮਾਂ ਤੱਕ ਵੀ ਪਹੁੰਚਾਉਣ ਵਾਸਤੇ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।